ਰਾਲੀ ਦੇ ਮਾਮਲੇ ਦੇ ਵਿੱਚ ਮੈਂ ਕਹਾਂਗਾ ਕਿ ਸਾਡੇ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਹੁਣ ਤੱਕ ਕੁੱਲ 148 ਕੇਸੇ ਸਾਹਮਣੇ ਆਏ ਆਗੇ ਤੇ ਜਿਹੜਾ ਪਿਛਲੇ ਸਾਲ ਦੇ ਮੁਕਾਬਲੇ ਮੈਂ ਕਹਾਂ ਤਾਂ ਇਹ ਅੱਧੇ ਤੋਂ ਲਗਭਗ ਅੱਧੇ ਤੋਂ ਘੱਟ ਆ ਕਿਉਂਕਿ ਪਿਛਲੇ ਸਾਲ ਹਾਂ ਲੁਧਿਆਣਾ ਦੇ ਵਿੱਚ ਕੁੱਲ ਜਿਹੜੇ ਸੀ 332 ਕੇਸ ਜਾਈ ਸੀਗੇ ਸਟੱਬਲ ਬਰਨਿੰਗ ਦੇ ਤੇ ਅੱਜ ਹੁਣ ਜਦੋਂ ਕਿ ਸਾਡਾ ਜਿਹੜਾ ਕਣਕ ਦੀ ਬਿਜਾਈ ਹੈਗੀ ਆ ਸਾਡੇ ਲਗਭਗ 90% ਤੱਕ ਹੋ ਚੁੱਕੀ ਹੈਗੀ ਤੇ ਸਾਡੇ ਜਿਹੜੇ ਹੁਣ ਮਤਲਬ ਉਪਰਾਲੀ ਨੂੰ ਮੈਨੇਜ ਕਰਨ ਦਾ ਕੰਮ ਆਲਮੋਸਟ ਲੜੇ ਚੱਲਿਆ ਗਿਆ ਤੇ ਸਾਡੇ ਹੁਣ ਤੱਕ ਸਿਰਫ 148 ਕੇਸ ਜਾਈ ਹੈਗੇ ਬਰਨਿੰਗ ਜਾਈ ਕਿੰਨੇ ਲੋਕਾਂ ਦੇ ਖਿਲਾਫ ਜਿਹੜਾ ਐਕਸ਼ਨ ਜਾਂਦੇ ਆ ਕੀ ਕਰਦੇ ਦੋ ਘਰੇ ਜਿਹੜੇ ਕਿਸਾਨਾਂ ਨੇ ਮਤਲਬ ਅਗਲਾਈਆ ਮਾਮਜੂਗ ਕੋਰਟ ਦੇ ਹਦਾਇਤਾਂ ਦੇ ਅਨੁਸਾਰ ਜੋ ਡਾਇਰੈਕਸ਼ਨ ਜਗਿਆ ਤੇ ਉਹਦੇ ਮੁਤਾਬਕ ਅਸੀਂ ਹੁਣ ਤੱਕ ਸਾਡੇ ਜਿਹੜੇ ਨਾਣਾ ਜ਼ਿਲ੍ਹੇ ਦੇ ਵਿੱਚ 26 ਐਫ ਆਰ ਦਰਜ ਹੋਈਆਂ ਨੇਗੀਆਂ ਤੇ ਇਸ ਤੋਂ ਇਲਾਵਾ 3 ਲੱਖ 20000 ਰੁਪਏ ਤਕਰੀਬ ਸਾਡਾ ਜਿਹੜਾ ਫਾਈਨ ਹੋਇਆਗਾ ਤੇ ਲਗਭਗ 28 ਕੇਸ ਦੇ ਵਿੱਚ ਰੈਡ ਐਂਟਰੀਜ਼ ਹੋ ਜਾਂਦੀਆਂ ਉਹ ਤੱਕ ਜੋ ਸਾਡੇ ਲਗਾਤਾਰ ਨਿਸ਼ਾਨਾ ਨੂੰ ਅਪੀਲ ਨਹੀਂ ਕੀਤੀ ਜਾਂਦੀ ਜੀਏ ਤੁਹਾਡੇ ਵੱਲੋਂ ਵੀ ਕੀਤੀ ਜਾਂਦੀ ਹੈ ਆ ਤਾਂ ਲੱਗਦਾ ਜੀ ਇਸ ਵਾਰ ਜਿਹੜੇ ਕੇਸ ਹੈ ਤੁਸੀਂ ਕਹਿੰਦੇ ਮਾਮਲੇ ਕਾਫੀ ਗਟੇਨੇ ਪਰ ਹਾਲੇ ਵੀ ਤੁਖਾਨਾ ਤੇ ਵੇਰ ਮੈਸੂ ਜਾਨ ਨੂੰ ਮਸ਼ੀਨਾ ਨਹੀਂ ਮਿਲ ਪਾਈਆ ਨਹੀਂ ਦੇਖੋ ਆ ਉਰਨ ਦਾ ਸਹਾਇਕ ਸਨਾਨ ਦੇ ਵਿੱਚ ਕੋਈ ਗੱਲ ਨਹੀਂ ਗਈ ਬਾਕੀ ਮਸ਼ੀਨਾਂ ਦਾ ਵੀ ਕੋਈ ਇਸ਼ੂ ਨਹੀਂਗਾ ਕਿਉਂਕਿ ਮਸ਼ੀਨਰੀ ਤਾਂ ਅਵੇਲੇਬਲ ਹੈਗੀ ਹੈਗੀ ਫਿਰ ਵੀ ਜੇ ਕਿਤੇ ਕੋਈ ਥੋੜੀ ਬਹੁਤੀ ਦਿੱਕਤ ਆਉਂਦੀ ਹੈ ਤਾਂ ਸਾਨੂੰ ਇੱਕ ਦੋ ਤਿੰਨ ਵੇਟ ਵੀ ਕਰਨੀ ਪੈਂਦੀ ਹੁੰਦੀ ਹੈ ਵੀ ਕਿਉਂਕਿ ਹੁਣ ਮੈਂ ਜੇ ਅੱਜ ਦੀ ਗੱਲ ਕਰਾਂ ਅੱਜ ਹੀ ਕਿਸੇ ਕਿਸਾਨ ਨੂੰ ਰੈਕੋਟਰੀਏ ਦੇ ਵਿੱਚ ਉਹ ਕਹਿੰਦੇ ਸਾਨੂੰ ਬਿਲਰ ਚਾਹੀਦਾਗਾ ਤੇ ਸਾਡੇ ਕੋਲੇ ਮੈਂ ਪਤਾ ਕੀਤਾ ਤੇ ਜਗਰੋਂ ਏਰੀਆ ਵਿੱਚ ਮਿਲਰ ਦਾ ਫ੍ਰੀ ਸੀ ਤੇ ਉਹਨਾਂ ਨੂੰ ਮੈਂ ਜਗਰੋਂ ਤੋਂ ਰਿਪੋਰਟ ਭਜਵਾਇਆਗਾ ਮਤਲਬ ਜੇ ਕਿਤੇ ਕੋਈ ਜ਼ਰੂਰਤ ਆ ਤਾਂ ਮਹਿਕਮੇ ਨਾਲ ਕੰਟੈਕਟ ਕਰਕੇ ਮਸ਼ੀਨਰੀ ਪ੍ਰੋਵਾਈਡ ਕੀਤੀ ਜਾ ਸਕਦੀ ਹੈ ਕੋਈ ਐਡੀ ਦਿੱਕਤ ਨਹੀਂ ਜੀ ਫਿਰ ਵੀ ਕਿਸਾਨਾਂ ਨੂੰ ਵੀ ਹੁੰਦਾ ਵੀ ਥੋੜਾ ਜਿਹਾ ਵੀ ਇੱਕ ਦੋ ਦਿਨ ਜੇ ਵੇਟ ਕਰਨ ਦੀ ਲੋੜ ਪੈਂਦੀ ਹੈ ਤਾਂ ਉਹ ਵੀ ਸਾਨੂੰ ਕਰ ਲੈਣੀ ਚਾਹੀਦੀ ਹੈਗੀ ਪਰ ਕਈ ਵਾਰ ਇਹ ਹੁੰਦਾ ਵੀ ਬੰਦੇ ਦਾ ਮਨ ਪਤਾ ਨਹੀਂ ਮਨ ਚ ਕੀ ਗੱਲ ਹੁੰਦੀ ਹੈ ਕਿ ਕਿਉਂ ਉਹ ਨਾ ਚਾਹੁੰਦੇ ਹੋਏ ਵੀ ਲਾ ਦਿੰਦੇ ਆਗੇ ਤੇ ਫਿਰ ਇਹ ਵੀ ਸਾਨੂੰ ਵੀ ਮਤਲਬ ਅਸੀਂ ਨਹੀਂ ਚਾਹਦੇ ਵੀ ਕਿਸੇ ਕਿਸਾਨ ਦੇ ਖਿਲਾਫ ਕੋਈ ਕਾਰਵਾਈ ਹੋਵੇ ਪਰ ਫਿਰ ਵੀ ਇਹ ਹੈ ਵੀ ਜੋ ਡਾਇਰੈਕਸ਼ਨ ਜਾਂ ਜੋ ਗਾਈਡਲਾਈਨ ਜਾਂ ਉਹਦੇ ਬਦਾਅ ਤੋਂ ਸਾਨੂੰ ਵੀ ਬੰਦ ਦੀ ਕਾਰਵਾਈ ਕਰਨੀ ਪੈਂਦੀ ਜੀ ਤੇ ਚੈਕਿੰਗ ਕਰਨ ਜਾਂਦੇ ਆ ਕਿਹਾ ਜਾਂਦਾ ਝੜਬੀ ਹੋ ਜਾਂਦੀ ਬਿਲਕੁਲ ਜੀ ਇਹ ਤਾਂ ਹੁੰਦਾ ਹੀ ਹੈ ਕਿ ਕਈ ਵਾਰੀ ਬਿਨਰ ਗਲਤੋਂ ਹੀ ਝਲਪ ਹੋ ਜਾਂਦੀ ਹੈ ਕੋਈ ਮਸਲਾ ਇੰਨਾ ਵੱਡਾ ਨਹੀਂ ਹੁੰਦਾਗਾ ਤੇ ਹੋ ਜਾਂਦੇ ਅੱਗੇ ਵਰੀ ਕੋਈ ਕਿਸਾਨ ਕੇਵਰੀ ਕੋਈ ਗੁੱਸੇ ਚ ਹੁੰਦਾ ਜਾਂ ਕੋਈ ਹੋਰ ਕਈ ਵਰੀ ਬੰਦੇ ਦੇ ਮਨ ਚ ਪਤਾ ਨਹੀਂ ਕੀ ਚੱਲਦਾ ਹੁੰਦਾਗਾ ਤੇ ਹੋ ਜਾਂਦਾ ਇਸ ਤਰ੍ਹਾਂ ਦੇ ਕੇਸ ਜੀ ਆ ਜਾਂਦੇ ਇਹ ਪਿਛਲੇ ਦਿਨਾਂ ਦੇ ਵਿੱਚ ਸਾਡੇ ਜਗਰੋਂ ਬਲਾਕ ਦੇ ਵਿੱਚ ਸਾਡੇ ਜਿਹੜੇ ਮਹਿਕਮੇ ਦੇ ਅਧਿਕਾਰੀ ਸੀਗੇ ਉਹ ਫੀਲਡ ਵਿਜਿਟ ਕਰਨ ਲਈ ਗਏ ਸੀਗੇ ਕਿਤੇ ਕੋਈ ਸਟੰਪਰਿੰਗ ਦਾ ਜਿਹੜਾ ਸਪੌਟ ਆਇਆ ਸੀ ਉਸ ਨੂੰ ਵੇਖਣ ਲਈ ਗਏ ਸੀਗੇ ਤੇ ਰਸਤੇ ਦੇ ਵਿੱਚ ਕਿਸਾਨ ਕੁਛ ਸੀ ਉਹਨਾਂ ਦੀ ਕੰਬਾਈਨ ਖੜੀ ਸੀ ਉਹ ਬੜੇ ਮਤਲਬ ਚਾਹ ਵਗੈਰਾ ਪੀ ਰਹੇ ਸੀਗੇ ਤੇ ਜਿਹੜੇ ਸਾਡੇ ਮਹਿਕਮੇ ਦੇ ਅਧਿਕਾਰੀ ਸੀ ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਮਤਲਬ ਲੰਗੜਣ ਲਈ ਰਸਤਾ ਵੀ ਕੰਬਾਈਨ ਦੇ ਸਾਈਡ ਕਰਨ ਲਈ ਕੰਬਾਈਨ ਸਾਈਡ ਤੇ ਕਰਨ ਲਈ ਕਿਹਾ ਤੇ ਉਹਦੇ ਤੇ ਉਹ ਕਿਸਾਨ ਹਾਈਪਰ ਹੋ ਗਏ ਕਿ ਤੇ ਉਹ ਮਲੇ ਲੜਾਈ ਝਗੜਾ ਹੋ ਗਿਆ ਜਿਉ ਉਹਦੇ ਹੱਥ ਜੋ ਚਾਹ ਪੀ ਰਿਹਾ ਸੀ ਹੱਥ ਚਾਹ ਦਾ ਗਲਾਸ ਸੀ ਉਹਨਾਂ ਨੇ ਚਾਹ ਦਾ ਗਲਾਸ ਲੋਕੇ ਉੱਪਰ ਪਾਤਾ ਤੇ ਹੱਥੋ ਪਾਈ ਦੇ ਵਿੱਚ ਚਲੋਦੀ ਸਾਡੇ ਜਿਹੜੇ ਅਧਿਕਾਰੀ ਸੀਗੇ ਉਹਨਾਂ ਦੀ ਪੱਗ ਵਗੈਰਾ ਲਾਉਣ ਤੱਕ ਬਹ ਹੋ ਗਿਆ ਤੇ ਉਹਦੇ ਜਿਹੜਾ ਕਿਸਾਨਾਂ ਗਾ ਸਰਦੁੱਤ ਦੇ ਖਿਲਾਫ ਥਾਣਾ ਸੁਧਾਰ ਦੇ ਵਿੱਚ ਐਫ ਆਈ ਆਰ ਦਰਜ ਹੋ ਚੁੱਕੀ ਹੈਗੀ ਤੇ ਉਹਦੀ ਹਲੇ ਅਰੈਸਟ ਫਾਰਮਰ ਦੀ ਨਹੀਂ ਹੋਈਗੀ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਜਿਹੜੀ ਕਰੂਰ ਮਿਸਾਲ ਹੈ ਜਿਹੜੀ ਵੱਡੀ ਕਾਰਵਾਈ ਜਲਦੀ ਹੋਣੀ ਹੈ ਕਿਉਂਕਿ ਹੁਣ ਖਾਸ ਕਰਕੇ ਲਾਸਟ ਵੀਕ ਚੱਲ ਰਿਹਾ ਹੈ ਤਾਂ ਹੁਣ ਇਸ ਰਿਪੇਨਾ ਬਜਾਈ ਸ਼ੁਰੂ ਹੋ ਚੁੱਕੀ ਹੈ ਤਕੀ ਅੱਧੀ ਹੈ ਮੈਂ ਹੁਣ ਤੇ ਡਬਲ ਵਰਨਿੰਗ ਦੇ ਰਿਹਾ ਹਾਂ ਟਕਸਨੋਂ ਮੈਂ ਇਹ ਅਪੀਲ ਕਰੂੰਗਾ ਕਿਉਂਕਿ ਸਾਡੇ ਬਹੁਤੇ ਏਰੀਆ ਦੇ ਵਿੱਚ ਜਿਹੜੇ ਕਿਸਾਨ ਆ ਉਹ ਪਰਾਲੀ ਨੂੰ ਮੈਨੇਜ ਕਰ ਚੁੱਕੇ ਆਗੇ ਤੇ ਜਿਹੜੇ ਕੋ ਥੋੜੇ ਬਹੁਤ ਰਹਿੰਦੇ ਆਗੇ ਜੇ ਕਿਤੇ ਕੋਈ ਮਸ਼ੀਨਰੀ ਦੀ ਲੋੜ ਆ ਕੋਈ ਬੈਲਰ ਦੀ ਲੋੜ ਆ ਉਤੋਂ ਮਹਿਕਮੇ ਨਾਲ ਸੰਪਰਕ ਕਰ ਲੈਣ ਜਿਹੜਾ ਲੋਕਲ ਸਾਡਾ ਸਟਾਫ ਆਗਾ ਦੁਮੇ ਲੋਕਲ ਜਿਹੜਾ ਬਲਾਕ ਦਫ਼ਤਰ ਦੇ ਵਿੱਚ ਜਾ ਕੇ ਜਾਂ ਜਿਹੜੇ ਵਿਭਾਗ ਦੇ ਅਧਿਕਾਰੀ ਉਹਨਾਂ ਨਾਲ ਫੋਨ ਤੇ ਸੰਪਰਕ ਕਰਕੇ ਮਸ਼ੀਨਰੀ ਦੀ ਜੇ ਕਿਤੇ ਲੋੜਾਂ ਤੋਂ ਸੰਪਰਕ ਕਰ ਸਕਦੇ ਹੈ ਉਹਨਾਂ ਨੂੰ ਕਰ ਲੈਣਾ ਚਾਹੀਦਾਗਾ ਤੇ ਜਿਹੜਾ ਥੋੜਾ ਬਹੁਤ ਏਰੀਆ ਰਹਿੰਦਾ ਮੈਂ ਇਹੀ ਬੇਨਤੀ ਕਰੂੰਗਾ ਚਾਹੇ ਉਹਦੇ ਐਨਸੀਟੂ ਮੈਨੇਜਮੈਂਟ ਕਰੋ ਚਾਹੇ ਐਕਸੀਟੂ ਕਰੋ ਜੋ ਵੀ ਕਰੋ ਪਰ ਆਪਾਂ ਜਿਹੜੇ ਹੁਣ ਰਹਿ ਗਏ 2-4 ਦਿਨ ਦੇ ਵਿੱਚ ਆਪਾਂ ਕਣਕ ਦੀ ਬਿਜਾਈ ਸਾਰੀ ਕਰ ਲੈਣੀ ਹੈਗੀ ਤੇ ਆਪਾਂ ਜਿਹੜੀ ਜੇ ਕਿਤੇ ਕਿਸੇ ਦਾ ਕੋਈ ਮਨ ਹੈ ਵੀ ਵੀ ਮੈਂ ਆ ਮੇਰਾ ਖੇਤ ਰਹਿਦਾ ਥੋੜਾ ਬਹੁਤ ਮੈਨੂੰ ਅੱਗ ਲਾ ਦੇ ਉਹਨੂੰ ਉਸ ਚੀਜ਼ ਤੋਂ ਗਰੇਜ ਕਰੇ ਤੇ ਜਿਹੜੇ ਦਿਨ ਆਪਣੇ ਰਹਿ ਗਏ ਕਿਉਂਕਿ ਆਪਾਂ ਬਹੁਤ ਆ ਕੰਮ ਤਾਂ ਨਵੇੜ ਲਿਆ ਤੇ ਥੋੜਾ ਬਹੁਤ ਰਹਿਦਾ ਤੇ ਇਹਨੂੰ ਵੀ ਆਪਾਂ ਅੱਗ ਲਾਉਣ ਤੋਂ ਗਰੇਜ